ਫਿਰੋਜ਼ਪੁਰ ਅੰਦਰ ਚੋਰੀਆਂ ਅਤੇ ਲੁੱਟਾਂ ਖੋਹਾਂ ਦੀਆਂ ਘਟਨਾਵਾਂ ਜਿਹੜੀਆਂ ਉਹ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਲਗਾਤਾਰ ਹੀ ਅਜਿਹੇ ਮਾਮਲੇ ਜਿਹੜੇ ਆ ਉਹ ਸਾਹਮਣੇ ਆ ਰਹੇ ਆ। ਤਾਜ਼ੀ ਘਟਨਾ ਫਿਰੋਜ਼ਪੁਰ ਦੇ ਸਤੀਏ ਵਾਲਾ ਚੌਂਕ ਤੋਂ ਸਾਹਮਣੇ ਆਈ ਹੈ, ਜਿੱਥੇ ਦੋ ਨਕਾਬਪੋਸ਼ ਅ, ਮੋਟਰਸਾਈਕਲ ਸਵਾਰ ਚੋਰਾਂ ਨੇ ਇੱਕ ਕਰਿਆਨੇ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ, ਜਿੱਥੇ ਪਿਸਤੌਲ ਦੀ ਨੋਕ ਤੇ ਦੁਕਾਨ ਵਿੱਚੋਂ ਸਮਾਨ ਜਿਹੜਾ ਉਹ ਚੋਰੀ ਕੀਤਾ ਗਿਆ। ਮੌਕੇ ਦੀ ਸੀਸੀਟੀਵੀ ਵੀ ਜਿਹੜੀ ਆ ਉਹ ਸਾਹਮਣੇ ਆਈ ਆ, ਉਹ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੇ ਸਤੀਏ ਵਾਲਾ ਚੌਂਕ ਦੀਆਂ ਹਨ, ਜਿੱਥੇ ਦੋ ਮੋਟਰਸਾਈਕਲ ਸਵਾਰ ਚੋਰਾਂ ਨੇ, ਜਿਨ੍ਹਾਂ ਦੇ ਮੂੰਹ ਜਿਹੜੇ ਆ ਉਹ ਢਕੇ ਹੋਏ ਸਨ, ਤਾਂ ਰਾਤ ਦੇ ਸਮੇਂ ਅ, ਦੁਕਾਨ ਦੇ ਅੰਦਰ ਦਾਖਲ ਹੁੰਦੇ ਆ ਤੇ ਦੁਕਾਨ ਦੇ ਅੰਦਰੋਂ ਖਾਣ ਪੀਣ ਦਾ ਸਮਾਨ ਜਿਹੜਾ ਉਹ ਚੁੱਕ ਕੇ ਫਰਾਰ ਫਰਾਰ ਹੋ ਜਾਂਦੇ ਆ। ਦੱਸਿਆ ਜਾ ਰਿਹਾ ਹੈ ਕਿ ਸਮਾਨ ਚੁੱਕਣ ਵੇਲੇ ਉਹਨਾਂ ਵੱਲੋਂ ਗੋਲੀ ਵੀ ਜਿਹੜੀ ਆ ਉਹ ਚਲਾਈ ਗਈ ਆ, ਤਾਂ ਗੋਲੀ ਜਿਹੜੀ ਆ ਉਹ ਦੁਕਾਨ ਦੇ ਅੰਦਰ ਪਏ ਸਮਾਨ ਤੇ ਜਿਹੜੀ ਆ ਜਾ ਕੇ ਲੱਗੀ ਆ, ਜਿਸ ਤੋਂ ਬਾਅਦ ਪੁਲਿਸ ਨੂੰ ਤੁਰੰਤ ਦੁਕਾਨਦਾਰ ਵੱਲੋਂ ਇਤਲਾਹ ਕੀਤੀ ਗਈ ਤਾਂ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਪੂਰੇ ਮਾਮਲੇ ਦੀ ਜਾਂਚ ਜਿਹੜੀ ਆ ਉਹ ਕੀਤੀ ਜਾ ਰਹੀ ਆ। ਤੇ ਇਸ ਪੂਰੇ ਮਾਮਲੇ ਤੇ ਦੁਕਾਨਦਾਰ ਦਾ ਹੋਰ ਕੀ ਕੁਝ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ।
ਇਹ ਕਦੋਂ ਵਾਰਦਾਤ ਹੋਈ ਹੈ?
ਸਰ, ਕੱਲ ਹੋਈ ਹੈ, ਸਵਾ ਸੱਤ ਵਜੇ ਸ਼ਾਮ ਦਾ ਟਾਈਮ ਹੈਗਾ ਸੀ ਜੀ।
ਅੱਛਾ, ਕੀ ਕੀ ਹੋਇਆ ਕੀ?
ਦੋ ਮੁੰਡੇ ਬਾਈਕ ਤੇ ਆਏ ਸੀ। ਇੱਕ ਮੁੰਡਾ ਅੰਦਰ ਆਇਆ, ਉਹਨੇ ਪਿਸਤੌਲ ਕੱਢੀ ਆ ਤੇ ਮੇਰੇ ਵੱਲ ਕਰਕੇ, ਤੇ ਮੈਂ ਥੋੜਾ ਇੱਧਰ ਨੂੰ ਆਇਆ। ਮੈਨੂੰ ਕਹਿੰਦੇ ਭੱਜੀ ਨਾ, ਜੋ ਕੁਛ ਹੈਗਾ ਕੱਢ ਦੀ, ਤੇ ਮੈਂ ਕਿਹਾ ਪਿੱਛੇ ਪਏ ਪੈਸੇ, ਮੈਂ ਆਪਦਾ ਬਚਾਅ ਕਰਦਾ ਪਿੱਛੇ ਨੂੰ ਭੱਜਿਆ ਤੇ ਉਹਨਾਂ ਨੇ ਫਾਇਰ ਮਾਰਿਆ। ਤੇ ਉਸ ਤੋਂ ਬਾਅਦ ਉਹ ਉਹਨਾਂ ਨੇ ਮਤਲਬ ਕਿ ਅਸੀਂ ਉੱਪਰ ਦੀ ਆਏ ਫਟਾਫਟ, ਉਹ ਨਿਕਲ ਚੁੱਕੇ ਸੀ ਇੱਥੋਂ।
ਕਿੰਨੇ ਵਜੇ ਦੀ ਘਟਨਾ ਹੈ?
ਸਵਾ ਸੱਤ ਵਜੇ ਦਾ ਟਾਈਮ ਹੈ ਜੀ ਸ਼ਾਮ ਦਾ।
ਇਹ ਕਿੰਨੇ ਜਣੇ ਸੀਗੇ?
ਦੋ ਜਣੇ ਸੀ, ਇੱਕ ਪਹਿਲਾਂ ਇੱਕ ਜਣਾ ਅੰਦਰ ਆਇਆ, ਬਾਅਦ ਚ ਦੂਜੇ ਜਣੇ ਵੀ ਆਏ ਸੀ।
ਸੀਸੀਟੀਵੀ 'ਚ ਵੀ ਸਾਰੀ ਵਾ- ਆਈ ਹੈ?
ਹਾਂਜੀ, ਸੀਸੀਟੀਵੀ ਚ ਵੀ ਆਈ ਆ।
ਕੀ ਨਜ਼ਰ ਆ ਰਿਹਾ?
ਨਜ਼ਰ ਮਤਲਬ ਕਿ ਆ ਰਿਹਾ ਕਿ ਉਹਨਾਂ ਨੂੰ ਮੂੰਹ ਤੇ ਪਰਨਾ ਬੰਨਿਆ ਹੋਇਆ, ਕੁਝ ਦਿਖ ਨਹੀਂ ਰਿਹਾ ਜ਼ਿਆਦਾ। ਤੇ ਉਨ- ਫਿਰ ਬਾਈਕ ਤੇ ਜਿਹੜੇ ਆਏ ਸੀ, ਬਿਨਾਂ ਨੰਬਰ ਪਲੇਟ ਤੋਂ ਬਾਈਕ ਸੀ, ਉਹ ਤੇ ਬੈਠ ਕੇ ਉਹ ਸਿੱਧਾ ਉਧਰ ਵਾਲੀ ਸਾਈਡ, ਪੱਠੇ ਵਾਲੀ ਸਾਈਡ ਨਿਕਲ ਗਏ ਜੀ।
ਜਦੋਂ ਅੰਦਰ ਆਏ ਤਾਂ ਉਹਨਾਂ ਨੇ ਕੀ ਕੀਤਾ?
ਉਹਨ ਇੱਕ ਮੁੰਡਾ ਪਹਿਲਾਂ ਅੰਦਰ ਆਇਆ, ਅੰਦਰ ਸਾਰੀ ਉਹਨੇ ਪਿਸਤੌਲ ਕੱਢਿਆ ਤੇ ਮੇਰੇ ਵੱਲ ਕਰਤਾ। ਮੈਂ ਹੌਲੀ ਜਿਹੀ ਇੱਧਰ ਨੂੰ ਹੋਇਆ, ਮੈਨੂੰ ਕਹਿੰਦਾ ਇਹ, ਜ- ਭੱਜੀ ਨਾ। ਮੈਂ ਕਿਹਾ ਪਿੱਛੇ ਪਏ, ਮੈਂ ਪਿੱਛੋਂ ਕੱਢ ਕੇ ਦੇਣਾ, ਤੇ ਮੈਂ ਆਪਦਾ ਬਚਾਅ ਕਰਦਾ ਪਿੱਛੇ ਨੂੰ ਨਿਕਲਿਆ ਤੇ ਉਹਨਾਂ ਨੇ ਫਾਇਰ ਮਾਰਿਆ ਜੀ।
ਇੱਕ ਹੀ ਫਾਇਰ ਚਲਾਇਆ?
ਹਾਂਜੀ, ਇੱਕ ਫਾਇਰ ਮਾਰਿਆ ਜੀ।
ਅ, ਪੁਲਿਸ ਆਈ ਹੈ?
ਪੁਲਿਸ ਆਈ ਹੈ, ਅਸੀਂ ਕੰਪਲੀਟ ਇੱਕ ਸੌ ਬਾਰਾਂ ਤੇ ਕੀਤੀ ਸੀ। ਸਾਢੇ ਅੱਠ ਵਜੇ ਪਹਿਲਾਂ ਜਿਹੜੇ ਆਏ ਹਵਲਦਾਰ ਆਏ ਆ, ਉਸ ਤੋਂ ਬਾਅਦ ਨੌ ਵਜੇ ਐਸਐਚਓ ਸਾਹਿਬ ਆਏ ਆ, ਸਾਢੇ ਨੌ ਵਜੇ ਡੀਐਸਪੀ ਸਾਹਿਬ ਆਏ ਸੀ ਜੀ।
ਕਿਵੇਂ ਦੇਖਦੇ ਹੋ, ਕੀ ਮੰਗ ਕਰਦੇ ਹੈਗੇ ਹੋ?
ਮੰਗ ਇਹੀ ਹੈ ਜੀ, ਅਸੀਂ ਦੁਕਾਨਦਾਰ ਹੈਗੇ ਆ, ਅੰਦਰ ਮਤਲਬ ਕਿ ਬੈਠੇ ਅਸੀਂ ਸੇਫ ਹੀ ਹੈ ਨਹੀਂ। ਅਸੀਂ ਮੁਲਾਜ਼ਮ, ਅ, ਸਾਡੀ ਮੰਗ ਇਹੀ ਹੈ ਕਿ ਅਸੀਂ ਸੇਫ ਮਤਲਬ ਕਿ ਹੋਈਏ। ਇੱਕ ਚੌਂਕ ਹੈ, ਮੇਨ ਚੌਂਕ ਆ, ਇੱਥੇ ਪੱਕਾ ਨਾਕਾ ਲਾਇਆ ਜਾਵੇ, ਪੀਸੀਆਰ ਵਗੈਰਾ ਜੋ ਹੋਵੇ, ਪੱਕਾ ਇੱਥੇ ਨਾਕਾ ਲਾਈ ਲਾਇਆ ਜਾਵੇ ਤੇ ਅਸੀਂ ਬਿਲਕੁਲ ਸੇਫ ਇੱਥੇ ਹੋਈਏ ਜੀ।
ਕੀ ਨਾਮ ਹੈ ਤੁਹਾਡਾ ਪੂਰਾ?
ਮੇਰਾ ਨਾਮ ਸਾਹਿਲ ਹੈ ਜੀ।
ਕੀ ਕੀ ਚੱਕ ਕੇ ਲਗਾਇਆ ਦੁਕਾਨ ਨੂੰ?
ਸਰ, ਇੱਥੇ ਪੈਕੇਟ ਪਏ ਸੀ, ਪੈਕੇਟ ਭੁਜੀਏ ਵਗੈਰਾ ਦੇ, ਉਹ ਚੱਕੇ ਆ। ਬਾਕੀ ਉੱਤੋਂ ਦੀ ਗੱਲੇ ਕੋਲ ਤਾਂ ਨਹੀਂ ਮਤਲਬ ਕਿ ਉਹ ਆਏ ਹਜੇ, ਕਿਉਂਕਿ ਉਹਨਾਂ ਨੂੰ ਇਹ ਸੀ ਕਿ ਅਸੀਂ ਉੱਪਰ ਦੀ ਘੁੰਮ ਕੇ ਆਵਾਂਗੇ, ਅਸੀਂ ਫੜੇ ਨਾ ਜਾਈਏ ਇੰਨੇ ਟਾਈਮ 'ਚ। ਉਹ ਜਿਵੇਂ ਉਹਨਾਂ ਦਾ ਜੋ ਹੱਥ 'ਚ ਆਇਆ ਫਟਾਫਟ ਉਹ ਨਿਕਲ ਚੁੱਕੇ ਸੀ ਜੀ।
ਕੀ ਹੋਈ ਹੈ?
ਆਪਣਾ ਸਰ, ਆਪਣਾ ਬੇਟਾ ਦੁਕਾਨ ਤੇ ਸੀ, ਮੈਂ ਵੀ ਦੁਕਾਨ ਤੇ ਬੈਠਾ ਸੀ। ਮੈਂ ਕੁਦਰਤੀ ਘਰੇ ਖਾਣਾ ਖਾਣ ਚਲਾ ਗਿਆ ਤੋਂ ਪਿੱਛੋਂ ਕਿਤੇ ਦੋ ਜਣੇ ਆਏ ਆ। ਇੱਕ ਜਣਾ ਪਹਿਲਾਂ ਅੰਦਰ ਵੜਿਆ, ਆ ਕੇ ਬੇਟੇ ਨੂੰ ਕਹਿੰਦੇ ਵੀ ਹੈ ਹਰਵਾਰ ਵਰਤਾਨ ਕੇ ਵੀ ਜੋ ਕੋਈ ਤਰ੍ਹਾਂ ਕੱਢ ਦੇ। ਉਹ ਕਹਿੰਦਾ ਕੋਈ ਨਾ, ਮੈਂ ਦੇ ਦੇਣਾ ਕਿ ਨਾ ਆ ਨਾ ਟਹਿਲਦਾ ਟਹਿਲਦਾ ਥੋੜ੍ਹਾ ਅੱਗੇ ਗਿਆ। ਉਹ ਕਹਿੰਦਾ ਭੱਜਣ ਦੀ ਕੋਸ਼ਿਸ਼ ਨਾ ਕਰੇ, ਮੈਂ ਗੋਲੀ ਮਾਰ ਦਿਆਂਗੇ। ਉਹ ਕਹਿੰਦਾ ਮੇਰੇ ਸਾਹਮਣੇ ਪੈਸੇ ਪਏ ਤੁਹਾਨੂੰ ਦੇਣਾ ਕਰਕੇ, ਤੇ ਉਹ ਪੈਸੇ ਦੇ ਬਹਾਨੇ ਪਿਛਲੇ ਗੇਟ ਤੋਂ ਨਿਕਲ ਕੇ ਇਹਨਾਂ ਨੇ ਰੋਲਾ ਪਿਆ, ਡੈਡੀ ਡੈਡੀ ਕਰਕੇ ਆਵਾਜ਼ ਮਾਰੀ ਨਾ, ਤੇ ਉਹਨਾਂ ਨੂੰ ਹੈਗਾ ਵੀ ਇਹਨਾਂ ਰੋਲਾ ਪੈ ਚੁੱਕਾ ਵੀ ਅਸੀਂ ਫਸਾਂਗੇ। ਇਸ ਕਰਕੇ ਨਾ ਉਹ ਇੱਥੋਂ ਜੋ ਵੀ ਉਹਨਾਂ ਹੱਥ 'ਚ ਆਇਆ ਨਾ, ਉਹ ਭੱਜ ਨਿਕਲ ਗਏ, ਆਪਣਾ ਭੱਜ ਭੱਜ ਕੇ ਗਏ ਨੇ ਇੱਥੋਂ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਸਾਡੀ ਮਤਲਬ ਕਿ ਆਹੀ ਹੈ ਜੀ ਵੀ ਇੱਕ ਆਪਣਾ ਮੇਨ ਚੌਂਕ ਹੈ ਜੀ, ਇੱਥੇ ਪੱਕਾ ਨਾਕਾ ਹੋਣਾ ਚਾਹੀਏ ਚਾਹੀਦਾ ਕੋਈ ਜੋ ਡੇਲੀ ਜੋ ਵਾਰਦਾਤਾਂ ਹੁੰਦੀਆਂ, ਉਹ ਤੋਂ ਮਤਲਬ ਸਭ ਨੂੰ ਮਤਲਬ ਕਿ ਇੱਕ ਬਚਾਅ ਹੋ ਸਕੇ।
ਇਸ ਇਲਾਕੇ ਦੇ ਵਿੱਚ ਵਾਰਦਾਤਾਂ ਅਕਸਰ ਹੁੰਦੀਆਂ ਰਹਿੰਦੀਆਂ?
ਹਾਂਜੀ ਹਾਂਜੀ ਬਿਲਕੁਲ ਜੀ।
ਕੀ ਨਾਮ ਹੈ ਤੁਹਾਡਾ?
ਨਰੇਸ਼ ਕੁਮਾਰ ਜੀ।
ਤਾਂ ਕਿਵੇਂ ਦੇਖਦੇ ਹੋ ਫਿਰੋਜ਼ਪੁਰ ਦੇ ਹਾਲਾਤਾਂ ਨੂੰ? ਲਗਾਤਾਰ ਹੀ ਇਹ ਜਿਹੜੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ।
ਹਾਂਜੀ ਲ- ਹਾਂਜੀ। ਹਾਂਜੀ, ਲਗਾਤਾਰ ਹੀ ਤਕਰੀਬਨ ਡੇਲੀ ਵਾਂਗੂ ਇਹ ਕੰਮ ਹੋ ਰਿਹਾ ਜੀ। ਕਿਸੇ ਦਾ ਮੋਟਰਸਾਈਕਲ ਖੋਹ ਲਿਆ, ਕਿਸੇ ਦਾ ਪੈਸੇ ਖੋਹ ਲਿਆ, ਪੰਜ ਪੰਜ ਸੌ ਰੁਪਏ ਦਾ ਮਜ਼ਦੂਰ ਬੰਦੇ ਕੋਲ ਛੱਡ ਦੇਗੀ ਨਾ, ਦਿਨ ਦਿਹਾੜੇ ਵੀ ਕੰਮ ਹੋ ਰਿਹਾ।
ਕੀ ਪੁਲਿਸ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ?
ਹਾਂਜੀ, ਬਿਲਕੁਲ ਜੀ। ਹੁਣ ਰਾਤ ਵੀ ਕਿਨਾ ਆਪਣਾ ਐਸ ਐਸਐਸਓ ਸਾਹਿਬ ਵੀ ਆਏ ਆ, ਡੀਐਸਪੀ ਸਾਹਿਬ ਵੀ ਆਏ, ਉਹ ਵਿਸ਼ਵਾਸ ਦਵਾ ਕੇ ਗਏ ਵੀ ਅਸੀਂ ਕਾਰਵਾਈ ਕਰਾਂਗੇ। ਚਲੋ ਕਾਰਵਾਈ ਤੇ ਕ- ਆਪਣਾ ਕਰਨਗੇ, ਠੀਕ ਹੈ, ਪਰ ਸਾਨੂੰ ਮੇਨ ਜਿਹੜਾ ਹੈਗਾ ਨਾ ਵੀ ਇੱਥੇ ਜਿਹੜਾ ਨਾਕਾ ਪੱਕਾ ਮਤਲਬ ਹੋਣਾ ਚਾਹੀਦਾ।